ਜਿਹੜਾ ਤੁਸੀਂ ਘਰ ਦੇਖ ਰਹੇ ਹੋ, ਸਾਰੀ ਉਮਰ ਨਾ ਲੱਗੇ ਸਿਉਂਕ, ਨਾ ਲੱਗੇ ਸਲਾਬ, ਉਹਦਾ ਕਾਰਨ ਕੀ ਹੈ? ਤੁਸੀਂ ਸਾਰੇ ਜਣੇ ਅੰਦਰ ਆ ਕੇ ਦੇਖੋ। ਤਾਂ ਕਈਆਂ ਨੇ ਪਹਿਲੀ ਵਾਰ ਦੇਖਿਓ, ਇੱਕ ਚਿੱਟਾ ਜਿਹਾ ਪਾਊਡਰ ਵਿਛਾ ਰੱਖਿਆ ਜੀ ਆਪਾਂ। ਇਧਰਲੇ ਪਾਸੇ ਵੀ ਦਿਖਾਈ, ਇੱਕ ਇੰਚ ਦੀ ਮੋਟੀ ਲੇਅਰ ਹੈ ਜੀ। ਇੱਕ ਵਾਰੀ ਜ਼ਿੰਦਗੀ ਦੇ ਵਿੱਚ ਬੰਦੇ ਨੇ ਆਹ ਚੀਜ਼ ਆਪਦੇ ਘਰੇ ਕੰਮ ਕਰਾ ਲਈ ਜੀ, ਘਰ ਬਣਾਉਣ ਲੱਗੇ, ਮੈਂ ਕਿਹਾ ਜੀ ਸਾਰੀ ਉਮਰ ਭੁੱਲ ਜਾ ਹਨਾ। ਆਹ ਕਰੋ ਚੈੱਕ, ਬਸ ਇੱਕ ਇੰਚ ਦੀ ਲੇਅਰ ਹੈ। ਇਹ ਚੀਜ਼ ਕੀ ਹੈ ਜੀ ਇਹ?
ਇਹ ਚਿੱਟਾ ਪਾਊਡਰ ਹੈ ਜੀ, ਇਹ ਪੱਥਰ ਤੋਂ ਤਿਆਰ ਹੁੰਦਾ ਹੈਗਾ।
ਹਾਂਜੀ।
ਇੱਕ ਜ਼ਮੀਨ ਚੋਂ ਪੱਥਰ ਨਿਕਲਦਾ, ਕੁਦਰਤੀ ਪੱਥਰ ਹੈ।
ਠੀਕ ਹੈ ਜੀ।
ਉਸ ਨੂੰ ਪਕਾ ਕੇ ਇਹ ਪਾਊਡਰ ਤਿਆਰ ਕੀਤਾ ਜਾਂਦਾ ਹੈਗਾ।
ਹਾਂਜੀ।
ਇਹਦੀ ਕੋਈ ਐਕਸਪਾਇਰੀ ਨਹੀਂ ਹੈਗੀ।
ਹਾਂਜੀ।
ਇਹ ਨਹੀਂ ਵੀ ਇੱਕ ਵਾਰੀ ਤੁਸੀਂ ਪਾ ਲਓ ਮਿੱਟੀ ਦੇ, ਕਿਉਂਕਿ ਜਿਹੜੀ ਸਿਉਂਕ ਪੈਦਾ ਹੁੰਦੀ ਹੈ, ਮਿੱਟੀ 'ਚ ਪੈਦਾ ਹੁੰਦੀ ਹੈ।
ਹਾਂਜੀ। ਮਿੱਟੀ 'ਚ ਪੈਦਾ ਹੁੰਦੀ ਹੈ ਜੀ।
ਅਸੀਂ ਕੋਈ ਦਵਾਈ ਪਾਉਂਦੇ ਹਾਂ, ਉਹਦਾ ਅਸਰ ਥੋੜਾ ਟਾਈਮ ਰਹਿੰਦਾ ਹੈਗਾ, ਕੁਝ ਸਾਲਾਂ ਬਾਅਦ ਸਿਉਂਕ ਆ ਜਾਂਦੀ ਹੈ। ਜਿੱਥੇ ਅਸੀਂ ਇਹ ਪਾ ਦਾਂਗੇ ਪਾਊਡਰ, ਚਿੱਟਾ ਪਾਊਡਰ, ਲਾਟੂ ਬ੍ਰਾਂਡ ਹੈ।
ਹਾਂਜੀ।
ਬ੍ਰਾਂਡ ਦਾ ਖਾਸ ਖਿਆਲ ਰੱਖਣਾ, ਕਿਉਂਕਿ ਕੀ ਪਤਾ ਕੋਈ ਵਿਕਦੀਆਂ।
ਆਪਾਂ ਦਿਖਾ ਵੀ ਦਿੰਦੇ ਜੀ। ਆਹ ਦੇਖ ਲਓ।
ਹਾਂਜੀ।
ਇਹ ਆਪਣੀ ਕਿੰਨੇ ਕਿਲੋ ਹੁੰਦਾ ਜੀ? ਪੱਚੀ ਕਿਲੋ।
ਕਿਲੋ ਦਾ ਬੈਗ ਹੈ ਜੀ।
ਪੱਚੀ ਕਿਲੋ ਦਾ ਬੈਗ ਤਿੰਨ ਸੌ ਰੁਪਏ ਦਾ ਬੈਗ ਹੈ ਜੀ।
ਤਿੰਨ ਸੌ ਰੁਪਏ ਦਾ ਬੈਗ।
ਇਹਦੇ ਉੱਤੇ ਲਿਖਿਆ ਹੋਇਆ ਸਿਉਂਕ ਤੇ ਸਲਿਆਬ ਦਾ ਪੱਕਾ ਇਲਾਜ। ਸਿਰਫ ਲਾਟੂ ਬ੍ਰਾਂਡ ਵਾਲਾ ਲੈ ਲਿਓ, ਕਿਉਂਕਿ ਇਹ ਪਿਓਰਟੀ ਹੈ, ਪਿਓਰ ਮਿਲੂਗਾ। ਜੇ ਤੁਸੀਂ ਇਹਨਾਂ ਕੋਲ ਕੰਟੈਕਟ ਕਰਨਾ, ਆਪਣਾ ਪਟਿਆਲੇ ਦੇ ਵਿੱਚ ਕਿੱਥੇ ਆ ਜਾਣਾ ਜੀ ਆਪਣੇ ਕੋਲ?
ਪਟਿਆਲੇ ਪਟਿਆਲੇ ਤੋਂ ਸਰਹੰਦ ਜਾਂਦੇ ਵੇ, ਪਟਿਆਲਾ ਲੁਧਿਆਣਾ ਰੋਡ ਵੀ ਕਹਿ ਦਿੰਦੇ ਆ ਆਪਾਂ।
ਹਾਂਜੀ।
ਪਟਿਆਲੇ ਤੋਂ ਸਰਹੰਦ ਰੋਡ ਤੇ ਪਿੰਡ ਹੈ ਬਾਰਨ।
ਠੀਕ ਹੈ ਜੀ।
ਮੇਨ ਰੋਡ ਦੇ ਉੱਪਰ ਹੀ ਆਪਣਾ ਕਾਰੋਬਾਰ ਹੈ, ਉੱਥੇ ਹੀ ਅਸੀਂ ਮਿਲਾਂਗੇ। ਫੋਨ ਨੰਬਰ ਆਪਣੇ ਸਕਰੀਨ ਤੇ ਚੱਲ ਰਿਹਾ, ਮੈਂ ਇੱਕ ਵਾਰੀ ਫੇਰ ਹੀ ਬੋਲ ਦਿੰਦਾ, ਅਠਾਨਵੇਂ ਇੱਕ ਸੌ ਤਰਤਾਲੀ ਇੱਕੀ ਅੱਠ ਸੌ ਛਿਆਸੀ, ਅਠਾਨਵੇਂ ਪੰਜ ਸੌ ਪੰਜਾਹ ਤੇਤੀ ਅੱਠ ਸੌ ਛਿਆਸੀ, ਦੋ ਨੰਬਰ ਨੇ ਜੀ। ਤੁਸੀਂ ਇਹਨਾਂ ਤੇ ਕੰਟੈਕਟ ਕਰ ਸਕਦੇ ਹੋ, ਇਹਨਾਂ ਤੇ ਤੁਸੀਂ ਆਰਡਰ ਵੀ ਕਰ ਸਕਦੇ ਹੋ, ਮਾਲ ਵੀ ਮੰਗਾ ਸਕਦੇ ਹੋ। ਜੇ ਕਿਸੇ ਨੇ ਕੋਈ ਵਪਾਰ ਕਰਨਾ ਤਾਂ ਵੀ ਤੁਸੀਂ ਇਹਨਾਂ ਨੰਬਰ ਤੇ ਕੰਟੈਕਟ ਕਰ ਸਕਦੇ ਹੋ।